ਕਹਿੰਦਾ 16-17 ਦੀ ਉਮੀਦ ਹੈ ਇਹ ਚੋਂ।
16-17 ਦੀ?
ਹਾਂ।
ਕੰਮ ਵੱਡਾ ਹੋਈ ਜਾਂਦਾ, ਦੇਖ ਲਾ।
ਦੇਖ ਲਓ ਫਿਰ।
ਹੈਂ?
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਇਹ ਪਿੰਡ ਜਿਹੜਾ ਆਪਣਾ ਰਹਿ ਜਾਂਦਾ ਸੱਦਾ ਸਿੰਘ ਵਾਲਾ, ਜਮਾ ਮੂਸੇ ਦੇ ਨਾਲ ਹੈਗਾ। ਜਦੋਂ ਮਾਨਸਾ ਤੋਂ ਆਪਾਂ ਤਲਵੰਡੀ ਸਾਬੋ ਦੇ ਮੇਨ ਰੋਡ ਤੇ ਜਾਂਦੇ ਹਾਂ ਹਨਾ, ਤੇ ਮੂਸਾ ਪਿੰਡ ਆਉਂਦਾ, ਤੇ ਮੂਸੇ ਪਿੰਡ ਤੋਂ ਇਹ 3 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਸੱਦਾ ਸਿੰਘ ਵਾਲਾ। ਅੱਜ ਆਪਾਂ ਤੁਹਾਨੂੰ ਇੱਕ ਸੂਣ ਵਾਲੀ ਮੱਝ ਹੈ ਜਿਹੜੀ ਉਹ ਦਿਖਾਵਾਂਗੇ, ਜਿਹੜੀ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈਗੀ। ਆਜੋ ਡਿਟੇਲ ਲੈ ਕੇ ਦਿੰਨੇ ਆ, ਬਾਈ ਨਾਲ ਕਰਾਉਣੇ ਆ ਗੱਲਬਾਤ, ਕੀ ਰੇਟ ਰਹਿੰਦਾ ਇਸ ਮੱਝ ਦਾ, ਤੇ ਦਿਨ ਸਿਰਫ ਇਹ ਇੱਕ ਜਾਂ ਦੋ ਲਊਗੀ। ਤੇ ਆਜੋ ਕਰਾਈਏ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸੋਗੇ?
ਮੇਰਾ ਨਾਮ ਗੁਰਸਿਮਰਨ ਸਿੰਘ।
ਗੁਰਸਿਮਰਨ ਸਿੰਘ, ਠੀਕ ਹੈ ਬਾਈ। ਤੇ ਪਿੰਡ ਆਪਣਾ ਸੱਦਾ ਸਿੰਘ ਵਾਲਾ ਆ ਗਿਆ।
ਹਾਂ, ਸੱਦਾ ਸਿੰਘ ਵਾਲਾ ਜੀ।
ਠੀਕ ਹੈ। ਤੇ ਬਾਈ, ਜਿਵੇਂ ਆਪਣਾ ਮੱਝ ਸੇਲ ਕਰਨੀ ਹੈ ਜਿਹੜੀ ਪਿੱਛੇ ਦਿਖਾਈ ਦੇਈ ਜਾਂਦੀ ਹੈ ਹਨਾ, ਤੇ ਕਿੰਨਵੇਂ ਸੂਏ ਸੂਣ ਵਾਲੀ ਹੈ?
ਹਾਂਜੀ। ਹਾਂਜੀ। ਇਹ ਤੀਜੇ ਸੂਏ ਸੂਣਾ ਇਹਨੇ ਜੀ।
ਤੀਜੇ ਸੂਏ। ਤੇ ਦੂਜੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
14-15 ਲੀਟਰ।
14 ਤੇ 15 ਲੀਟਰ।
ਹਾਂ।
ਊਂ ਬਹੁਤ ਹੋ ਜਾਂਦਾ 14-15 ਹੈ?
ਵਾਧੂ। ਹਾਂ, ਦੋਨਾਂ ਦੇ ਲੇਵੇ ਵੀ ਦੇਖ ਇਹਨਾਂ ਦੇ, ਇਹਦੇ ਵੀ ਦੇਖ, ਇਹਦਾ ਵੀ ਦੇਖ।
ਤੇ ਨਹੀਂ, ਮੱਝਾਂ ਦੇ ਲੇਵੇ ਨੇ ਤਾਂ ਠੀਕ ਹੈ ਗੱਲ, ਤੇ ਮੈਂ ਊਂ ਗੱਲ ਕਰਦਾ ਵੀ 15 ਲੀਟਰ ਬਹੁਤ ਹੋ ਜਾਂਦਾ।
ਹਾਂ, ਇਹ ਕਹਿੰਦਾ 16-17 ਦੀ ਉਮੀਦ ਹੈ ਇਹ ਚੋਂ।
ਤੇ ਹੁਣ ਕਿੰਨਾ ਕੁ ਦੇਊਗੀ ਫਿਰ? 16-17 ਦੀ?
ਹਾਂ।
ਕੰਮ ਵੱਡਾ ਹੋਈ ਜਾਂਦਾ, ਦੇਖ ਲਾ।
ਦੇਖ ਲਓ ਫਿਰ।
ਹੈਂ?
ਹਾਂ, ਗਰੰਟੀ ਨਾਲ।
ਗਰੰਟੀ ਨਾਲ? ਤੇ ਜੇ ਕੋਈ ਬੰਦੇ ਨੇ ਸੌਦਾ ਕਰ ਲਿਆ ਫਿਰ ਗਰੰਟੀ ਜੇ ਪੂਰਾ ਨਾ ਉਤਰੇਗਾ ਫਿਰ?
ਹਫਤਾ ਚੋਲੇ ਸਾਡੇ ਕੋਲ ਚੋਲੇ, ਜਦੋਂ ਸੂਣ ਤੋਂ ਬਾਅਦ ਜੋ ਸੂਪੀ ਹਫਤਾ ਚੋਲੇ।
ਠੀਕ ਹੈ।
ਹਾਂ,
ਵੀ ਹੁਣ ਤੂੰ 16 ਕਹਿੰਦਾ ਕਿ 17?
16 ਲੀਟਰ ਮੰਨੋ ਤੁਸੀਂ।
16 ਲੀਟਰ।
ਹਾਂ,
16 ਵੀ ਬਹੁਤ ਹੋ ਜੂ। ਠੀਕ ਹੈ। ਤੇ ਲੈ ਕਿੰਨੇ ਕੁ ਦਿਨ ਜਾਊਗੀ?
ਇਹ ਦੋ ਲੈ ਜੇ, ਤਿੰਨ ਦੇ ਜੇ, ਇੱਕ ਲੈ ਜੇ, ਇਹਦਾ ਹੁਣ ਮੌਕੇ ਤੇ ਡਿਪੈਂਡ ਆ।
ਠੀਕ ਹੈ, ਠੀਕ ਹੈ। ਤੀਜਾ ਸੂਆ ਸੂਣ ਵਾਲੀ ਮੱਝ ਆ ਮਿੱਤਰੋ, ਕੱਦ ਕਾਠ ਹੈਗਾ ਚੰਗਾ, ਬਾਕੀ ਸਿੰਗਾਂ ਸੁੰਗਾਂ ਦੀ ਤੁਸੀਂ ਚੈੱਕ ਕਰ ਲਓ।
ਸੂਣਾ
ਤੇ ਬਾਈ ਤੋਰੀ ਮਾੜੀ, ਫਿਰ ਆਪਾਂ ਰੇਟ ਪਤਾ ਕਰਦੇ ਹਾਂ ਬਾਈ ਤੋਂ। ਬੇਲ ਵੀ ਚੰਗੀ ਆ ਮੱਝ ਦੀ, ਸਿੰਗ ਜ਼ਰੂਰ ਖੁੱਲਾ ਪਾਉਂਦੀ ਆ ਤੇ ਥੱਲੋਂ ਵਧੀਆ ਤਿਆਰ ਹੁੰਦੀ ਆਉਂਦੀ ਆ। ਆਹ ਸਾਈਡ ਪੋਜ ਤੋਂ ਤੁਸੀਂ ਚੈੱਕ ਕਰ ਲਓ। ਲੈ ਜਾ ਬਾਈ, ਲੈ ਜਾ। ਇਹ ਆਹ ਦੇਖ ਲਓ ਤੁਸੀਂ, ਲੰਮੀ ਲੈ ਜਾ ਬਈ, ਲੰਮੀ। ਇਹ ਆ ਜਾ ਉਰਾਂ ਲਿਆ, ਉਰਾਂ ਆ ਜਾ ਕਰਾਂ, ਇੱਧਰ ਹੀ ਲਿਆ, ਆਪਾਂ ਦੁਬਾਰੇ ਤੋਰ ਕੇ ਦਿਖਾ ਦਈਏ ਇਹਨੂੰ। ਖਿੱਚੋ ਤਾਣੀ ਜੀ ਵਾਹਵਾ ਕਰਦੀ ਹੈ। ਤੇ ਤੁਸੀਂ ਬਾਕੀ ਹਾਈਟ ਦੀ ਜੱਜਮੈਂਟ ਲੈ ਜਾਓ। ਹੁਣ ਉਧਰ ਨੂੰ ਲੈ ਜਾ, ਪਤਾ ਲੱਗ ਜੇ ਸਮਾਰ ਕੇ ਦਰਸ਼ਕਾਂ ਨੂੰ ਵੀ। ਆਹ ਦੇਖੋ ਥੱਲੋਂ ਤੁਸੀਂ ਚੈੱਕ ਕਰ ਲਓ, ਨੇੜੇ ਜਮਾ ਕੈਮਰਾ ਲਾਤਾ ਆਪਾਂ। ਤੇ ਢਿੱਲਾਂ ਤਾਂ ਖਾਸੀਆਂ ਪਈਆਂ, ਥਣ ਜ਼ਰੂਰ ਪਤਲਾ ਪਾਉਂਦੇ ਤੇ ਲੰਮਾ ਥੋੜਾ ਜਿਹਾ। ਤੇ ਆਹ ਦੇਖ ਲਓ ਤੁਸੀਂ, ਬਣਦੇ ਬਣਦੇ ਬਣਦੇ। ਤੇ ਇੱਕ ਬਾਈਆਂ ਕੋਲੇ ਜੇ ਗੱਲ ਕਰੀਏ, ਆਹ ਮੱਝ ਵੀ ਤਾਜ਼ੀ ਸੂਈ ਹੋਈ ਹੈ। ਵੈਸੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਆਹ ਇਹਦਾ ਕਟਰੂ ਆ। ਅੱਛਾ ਬਾਈ, ਇੱਕ ਗੱਲ ਹੋਰ ਦੱਸ ਵੀ ਇਹਦੇ ਟੀਕਾ ਭਰਾਇਆ ਸੀ ਕਿ ਕਿਵੇਂ?
ਠੀਕ ਆ।
ਟੀਕਾ
ਸਾਹਣ ਤੋਂ ਤਾਂ ਕਰਾਈਆਂ ਨਹੀਂ ਕਿਤੇ ਅੱਜ ਤੱਕ ਆਪਾਂ, ਘਰੂ ਝੋਟੀਆਂ ਦੋਨੇ।
ਅੱਛਾ, ਠੀਕ ਹੈ। ਕੋਈ ਪਤਾ ਟੀਕੇ ਦਾ ਇਹਦਾ?
ਇਹ ਗੌਰਮੈਂਟ ਦਾ ਹੀ ਆ।
ਸਰਕਾਰੀ ਸੀਮਨ ਦੀ ਹੈ।
ਹਾਂ ਹਾਂ,
ਠੀਕ ਹੈ, ਠੀਕ ਹੈ। ਤੇ ਹੁਣ ਇਹਦਾ ਰੇਟ ਕਿੰਨਾ ਕਰਤਾ?
1,30,000 ਰੁਪਏ ਲੈਣ ਦੇਣ ਕਰਾਂਗੇ।
1,30,000 ਬਾਹਲਾ ਨਹੀਂ ਹੋ ਗਿਆ?
ਨਹੀਂ ਬਾਹਲਾ।
ਨਹੀਂ,
ਇਹ ਬਾਹਲਾ ਨਹੀਂ ਹੈਗਾ।
ਬਾਹਲਾ ਨਹੀਂ ਹੈਗਾ?
ਨਹੀਂ ਹੈਗਾ ਜੀ।
ਚੱਲ ਤੇਰੀ ਮਰਜ਼ੀ ਹੈ, ਠੀਕ ਹੈ ਗੱਲ। ਰੇਟ ਤਾਂ ਚਲੋ ਕਰਨਾ ਹੀ ਹੁੰਦਾ ਹਨਾ। ਤੇ ਦੇ ਕਿੰਨੇ ਚ ਦੇਂਗਾ ਜਮਾ ਸਹੀ?
ਕੋਈ ਕਰ ਦਾਂਗੇ ਮਾਣ ਤਾਣ ਜਿਵੇਂ ਕੋਈ ਜੇ ਮੌਕੇ ਤੇ ਬਣੂ ਗੱਲ।
ਮਾਣ ਤਾਣ ਕਰ ਦੇਂਗਾ, ਠੀਕ ਹੈ। ਨੰਬਰ ਬੋਲੀਂ ਬਾਈ।
94174 51801।
94100 74 51801।
74 51801। ਇੱਕ, ਹਾਂ।
ਠੀਕ ਆ ਬਾਈ, ਚਲੋ ਧੰਨਵਾਦ ਬਾਈ ਤੇਰਾ ਹਨਾ। ਤੇ।